ਪਹਿਲਾਂ ਆਪਣਾ ਨਾਮ ਬੋਲੋ।
ਮੇਰਾ ਅਮਰੀਕ ਮਸੀਹ ਜੀ।
ਕਿੰਨਾ ਚਿਰ ਆਪਣੀ ਸਰਵਿਸ ਕੀਤੀ?
ਮੈਂ ਬੱਤੀ ਸਾਲ ਕੀਤੀ।
ਤੇ ਕਿਸ ਤਰ੍ਹਾਂ ਦੇ ਅਹ, ਪੱਤ ਝੜ ਬਹਾਏ, ਕੋਈ ਅਹ, ਕੋਈ ਇਮਾਨਦਾਰੀ ਨਾਲ ਕੀਤਾ, ਕੀ ਕੀਤਾ ਹੈ?
ਮੈਂ ਇਮਾਨਦਾਰੀ ਨਾਲ ਜਿੱਤੇ ਕੀਤੀ ਆ, ਅਫਸਰਾਂ ਦਾ ਰਿਹਾ ਮੈਂ ਮਤਲਬ।
ਹੋਰ ਤੁਸੀਂ ਆਪਣੇ ਹੋਰ ਸਾਥੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਆਪ ਵੀ ਇਮਾਨਦਾਰੀ ਨਾਲ ਕਰੋ, ਵਧੀਆ ਰਹੋ, ਝਿੜਕ ਨਾ ਲਓ ਕੋਈ ਅਫਸਰ ਦੀ।
ਤੇ ਮਨ ਨੂੰ ਦੁਖੀ ਤਾਂ ਨਹੀਂ ਹੋ ਰਹੇ ਰਿਟਾਇਰਮੈਂਟ ਹੋਈ ਹੈ, ਚੱਲੇ ਘਰ ਨੂੰ?
ਨਹੀਂ, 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 ਨਹੀਂ। ਨਹੀਂ, ਕੋਈ ਦੁਖੀ ਨਹੀਂ।
ਖੁਸ਼ੀ ਬਹੁਤ, ਮਨ ਨੂੰ ਖੁਸ਼ੀ ਹੈ ਬਹੁਤ।
ਖੁਸ਼ੀ ਖੁਸ਼ੀ ਹੈ ਸਰ।
ਹਾਂ।
ਹਾਂਜੀ ਸਰ, ਅਮਰਜੀਤ।
ਕੀ ਲੱਗਦਾ ਤੁਹਾਡੇ?
ਹਸਬੈਂਡ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਆ ਕਿ ਬੱਚੇ ਅਜੇ ਥੋੜਾ ਮੁਸ਼ਕਲ ਵਾ, ਖਲਾਰੇ ਬਹੁਤ ਵਾ, ਕਿ ਕੋਈ ਬੱਚੇ ਆ, ਪਲੱਸ ਟੂ ਬੱਚਾ ਵੀ ਆ, ਬੱਚੀ ਵੀ ਆ। ਥੋੜਾ ਸਾਡੇ ਵੱਲ ਸਾਡੇ ਮੁਲਾਜ਼ਮਾਂ ਖਿਆਲ ਦੇਣਾ ਵਾ। ਸਰ ਨੂੰ ਦੱਸਿਆ ਹੀ ਆ ਮੈਂ ਕਿ ਸਾਡਾ ਖਿਆਲ ਦੇਣਾ ਵਾ ਕਿ ਅਜੇ ਵੀ ਇਹਨਾਂ ਦੇ ਦੋ ਪਰਿਵਾਰ ਹੀ, ਪਹਿਲੇ ਦੀ ਡੈਥ ਹੋ ਗਈ ਪਹਿਲੇ ਘਰ ਦੀ ਦੀ ਫਿਰ ਇੱਕ ਮੇਰੇ ਨਾਲ ਇਹਨਾਂ ਦੀ ਸ਼ਾਦੀ ਹੋਈ, ਫਿਰ ਦੋ ਤਿੰਨ ਬੱਚੇ ਜਿਹੜੇ ਇਹਨਾਂ ਦੇ ਪਹਿਲੇ ਉਹ ਤੇ ਲੱਗ ਗਿਆ ਥਾਂ ਤਾਈਂ। ਹੁਣ ਮੇਰੇ ਵਾਲੇ ਬੱਚੇ ਇਸ ਗੱਲ ਦੀ ਦੁੱਖ ਆ ਕਿ ਉਹ ਅਜੇ ਬੇਟੀਆਂ ਤੋਂ ਵਿਆਹੁਣ ਵਾਲੇ।
ਸਰਵਿਸ ਕੀਤੀ ਇਮਾਨਦਾਰੀ ਨਾਲ, ਤੁਹਾਨੂੰ ਖੁਸ਼ੀ ਮਾਨ?
ਹਾਂਜੀ, ਇਮਾਨਦਾਰੀ ਖੁਸ਼ੀ ਬਹੁਤ ਬੱਚੇ ਅੱਜ ਕੀਤੀ ਹੈ ਕਿ ਘਰ ਜਾ ਕੇ ਤੁਸੀਂ ਮੁਲਾਜ਼ਮਾਂ ਦੀ ਇੰਨੀ ਕੁ ਉਹਨਾਂ ਨੇ ਕੀਤੀ ਹੈ, ਕੋਈ ਟਹਿਲ ਸੇਵਾ ਕਰਨੀ ਹੈ ਕਿ ਉਹਨਾਂ ਮੁਲਾਜ਼ਮਾਂ ਵਾਸਤੇ ਖਾਸ ਕਰਕੇ ਸਾਰੀ ਇੰਤਜ਼ਾਮ ਕੀਤੀ ਕਿ ਸਾਡੇ ਮੁਲਾਜ਼ਮਾਂ ਆਉਣੇ ਆ।
ਅਹ ਜੀ ਸਰ, ਅੱਜ ਤੁਹਾਡਾ ਇੱਕ ਰਿਟਾਇਰਮੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ? ਇਹਦੀ ਇਮਾਨਦਾਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਪੰਜਾਬ ਹੋਮਗਾਰਡ ਦਾ ਜਵਾਨ ਅਮਰੀਕ ਸਿੰਘ ਇਹ ਕਾਫੀ ਦੇਰ ਤੋਂ ਥਾਣਾ ਕਾਦੀਆਂ ਦੇ ਵਿੱਚ ਤਾਇਨਾਤ ਸੀ ਤੇ ਬਹੁਤ ਹੀ ਜ਼ਿਆਦਾ ਵਧੀਆ ਡਿਊਟੀ ਕਰ ਰਿਹਾ ਸੀਗਾ। ਮੈਨੂੰ ਤੇ ਬੜਾ ਦੁੱਖ ਲੱਗਾ ਕਿ ਮੇਰਾ ਇੱਕ ਸੰਤਰੀ ਘਟ ਗਿਆ। ਇਹ ਵਿਚਾਰਾ ਸਵੇਰ ਤੋਂ ਹੁੰਦਾ ਸੀ ਤੇ ਸ਼ਾਮ ਤੱਕ ਸੰਤਰੀ ਜਿਹੜਾ ਡਿਊਟੀ ਵਧੀਆ ਡਿਊਟੀ ਕਰਦਾ ਸੀਗਾ ਤੇ ਬਹੁਤ ਹੀ ਜ਼ਿਆਦਾ ਇਮਾਨਦਾਰ ਔਰ ਨੇਕ ਇਨਸਾਨ ਹੈ। ਅੱਗੇ ਤੋਂ ਵੀ ਗਾਂਹ ਵੀ ਮੇਰੀ ਰਿਕੁਐਸਟ ਹੈ ਮਹਿਕਮੇ ਨੂੰ ਵੀ ਕਿ ਇਹ ਜਿਹੇ ਇਮਾਨਦਾਰ ਜਿਹੜੇ ਲੜਕੇ ਆ, ਉਹੀ ਮਹਿਕਮੇ 'ਚ ਭਰਤੀ ਕੀਤੇ ਜਾਣ, ਜਿਹੜੇ ਇਮਾਨਦਾਰੀ ਨਾਲ ਡਿਊਟੀ ਕਰਦੇ ਆ। ਤੇ ਮੈਂ ਇਹਨੂੰ ਵੀ ਰਿਕੁਐਸਟ ਕਰਦਾ ਕਿ ਇਹਨੂੰ ਜਦੋਂ ਵੀ ਕੋਈ ਵੀ ਜ਼ਰੂਰਤ ਹੋਵੇ, ਕਿਸੇ ਕੰਮ ਦੀ ਵੀ ਲੋੜ ਪਵੇ, ਚੌਵੀ ਘੰਟੇ ਇਹਦੇ ਲਈ ਹਾਜ਼ਰ ਆ, ਰਾਤ ਦਿਨ ਆ ਸਕਦਾ।
ਇਹ ਕਿੰਨਾ ਚਿਰ ਉਹਨਾਂ ਨੇ ਸਰਵਿਸ ਕੀਤੀ ਹੈ?
ਸਰਵਿਸ ਇਹਨੇ ਵੀ ਅਠਵੰਜਾ ਸਾਲ ਹੀ ਪੂਰੀ ਕੀਤੀ ਹੈ ਜੀ।
ਬਹੁਤ ਇਮਾਨਦਾਰ ਨਾਲ ਹੋਈ।
ਵੈਰੀ ਗੁੱਡ, ਬਹੁਤ ਇਮਾਨਦਾਰ ਤੇ ਬਹੁਤ ਵਧੀਆ।
ਪਹਿਲਾਂ ਤੁਸੀਂ ਆਪਣਾ ਨਾਮ ਬੋਲੋ।
ਮੈਂ Rakesh Kumar, General Secretary, Punjab Home Guard Welfare Association, register number ਇੱਕ ਸੌ ਚੌਂਤੀ।
ਸਰ, ਅੱਜ ਦਾ ਅੱਜ ਰਿਟਾਇਰਮੈਂਟ ਹੋਈ ਹੈ ਸੰਤਰੀ ਸਾਹਿਬ ਦੀ, ਕੀ ਕਹਿਣਾ ਚਾਹੁੰਦੇ ਹੋ?
ਇਹ ਕਾਹਦੀ ਰਿਟਾਇਰਮੈਂਟ ਹੈ? ਇਹ ਤੇ ਸਿਰਫ ਇੱਕ ਪੰਜਾਬ ਸਰਕਾਰ ਦੇ ਖਿਲਾਫ ਕੀ ਕਿਹਾ ਜਾ ਸਕਦਾ। ਇਹ ਜਵਾਨ ਅੱਜ ਪੈਂਤੀ ਛੱਤੀ ਸਾਲ ਤਕਰੀਬਨ ਪੰਜਾਬ ਪੁਲਿਸ ਨਾਲ ਹਰ ਇੱਕ ਡਿਊਟੀ ਕਰਦਾ ਹੋਇਆ ਰਿਟਾਇਰਡ ਹੋਇਆ। ਰਿਟਾਇਰਡ ਕੀ ਅਸੀਂ ਕਹਿੰਦੇ ਹਾਂ, ਰਿਟਾਇਰਡ ਵੀ ਨਹੀਂ, ਸੇਵਾ ਮੁਕਤ ਵੀ ਨਹੀਂ, ਕਿਉਂਕਿ ਇਹਦਾ ਜੋ ਅੱਜ ਦੀ ਅੱਜ ਦੀ ਡੇਲੀ ਇਹਨੂੰ ਮਿਲੇਗੀ, ਕੱਲ ਤੋਂ ਇਹਦਾ ਘਰ ਜਿਹੜਾ ਇਹਦਾ ਚੁੱਲ੍ਹਾ ਸੱਖਣਾ। ਬੜੇ ਭਰੇ ਮਨ ਨਾਲ ਕਹਿਣਾ ਪੈਂਦਾ ਕਿ ਜਦੋਂ ਬੰਦਾ ਔਨ ਡਿਊਟੀ ਹੁੰਦਾ, ਹਰ ਇੱਕ ਤਰ੍ਹਾਂ ਦੀ ਡਿਊਟੀ ਲਈ ਜਾਂਦੀ ਹੈ, ਕਾਂਸਟੇਬਲ, ਥਾਣੇਦਾਰ ਤੱਕ ਲੈਵਲ ਦੀ ਉਸ ਕਰਮਚਾਰੀ ਕੋਲ ਡਿਊਟੀ ਲਈ ਜਾਂਦੀ ਆ, ਪਰ ਜਿਸ ਦਿਨ ਉਹਨੇ ਘਰ ਜਾਣਾ ਹੁੰਦਾ, ਉਸ ਨੂੰ ਇੱਕ ਵਲੰਟੀਅਰ ਕਹਿ ਕੇ ਨਕਾਰਿਆ ਜਾਂਦਾ। ਇਹ ਪੰਜਾਬ ਸਰਕਾਰ ਜਿਹੜੀ ਬੜੇ ਚਾਵਾਂ ਨਾਲ ਲੋਕਾਂ ਨੇ ਬਣਾਈ ਸੀ, ਬਹੱਤਰ ਤਿਹੱਤਰ ਬਾਨਵੇਂ ਸੀਟਾਂ ਦਿੱਤੀਆਂ ਇਹਨਾਂ ਨੂੰ, ਪਰ ਇੰਨੀ ਚਵਲ ਸਰਕਾਰ ਕਿ ਜਿਨ੍ਹਾਂ ਨੇ ਉਦੋਂ ਅਹ ਕੇਜਰੀਵਾਲ ਸਾਹਿਬ ਪੰਜਾਬ 'ਚ ਆ ਕੇ ਸਾਨੂੰ, ਮੈਂ ਖੁਦ ਮਿਲਿਆ ਉਹਨਾਂ ਨੂੰ, ਸਾਨੂੰ ਮਿਲ ਕੇ ਵਾਅਦੇ ਕਰਦੇ ਸੀ ਕਿ ਅਸੀਂ ਤੁਹਾਡੇ ਜਵਾਨਾਂ ਨੂੰ ਪੈਨਸ਼ਨ ਜ਼ਰੂਰ ਲਗਾਵਾਂਗੇ। ਵਿੱਤ ਮੰਤਰੀ ਹਰਪਾਲ ਸਿੰਘ ਜੀ ਚੀਮਾ, ਜਿਹੜੇ ਕਿ ਸਾਡੇ ਉੱਥੇ ਸਟੋ- ਸੁਲੰਖੀਆ ਟੋਲ ਪਲਾਜ਼ੇ ਤੇ ਇੱਕ ਧਰਨਾ ਲੱਗਾ, ਉੱਥੇ ਧਰਨੇ ਦੇ ਉੱਤੇ ਬਹਿੰਦੇ ਹੁੰਦੇ ਸੀ ਆ ਕੇ ਕਿ ਤੁਹਾਡੇ ਜਵਾਨਾਂ ਦਾ ਮੈਂ ਹਰ ਇੱਕ ਸੁਣਾਂਗਾ। ਅੱਜ ਅਸੀਂ ਮਿਲਣ ਜਾਂਦੇ ਹਾਂ, ਸਾਨੂੰ ਸੈਕਟਰੀਏਟ ਦੇ ਦਰਵਾਜ਼ੇ ਬੰਦ ਕੀਤੇ ਗਏ ਨੇ। ਪਾਸ ਬਣਾਉਣ ਲਈ ਕਿੰਨੇ ਕਿੰਨੇ ਸਾਨੂੰ ਫੇਰੇ ਮਾਰਨੇ ਪੈਂਦੇ ਆ। ਇਹ ਸਰਵਾ ਸਰਕਾਰ ਪਤਾ ਨਹੀਂ ਕਿੱਦਾਂ ਇਹ ਬਣ ਗਏ, ਜਿਸ ਢੰਗ ਨਾਲ ਇਹ ਚੱਲ ਰਹੇ ਨੇ। ਸਾਨੂੰ ਨਹੀਂ ਉਮੀਦ ਕਿ ਅੱਗੇ ਤੋਂ ਇਹ ਕਹਿੰਦੇ ਕਿ ਬਾਨਵੇਂ ਇਹ ਨੌ ਦੋ ਤੇ ਵੀ ਰਹਿਣਗੇ ਕਿ ਇਹਨਾਂ ਨੂੰ ਨੌ ਸੀਟਾਂ ਵੀ ਮਿਲ ਜਾਣ, ਜਿਹੜੇ ਹਾਲਾਤ ਇਹਨਾਂ ਦੇ।
ਪਰ ਇਸ ਇਸ ਘਰ ਵਿੱਚ ਹਾਲਤ ਕਿਸ ਤਰ੍ਹਾਂ ਦੀ? ਹਾਲਤ ਕਿਸ ਤਰ੍ਹਾਂ ਦੀ ਇਸ ਘਰ ਦੇ ਵਿੱਚ?
ਇਸ ਪਰਿਵਾਰ ਦੀ ਹਾਲਤ ਕੀ ਆ ਹੁਣ? ਖਸਤਾ ਹਾਲਤ ਆ ਗਰੀਬ ਪਰਿਵਾਰ ਚ, ਕਿਉਂਕਿ ਹੋਮਗਾਰਡ ਚ ਉਹੀ ਜਵਾਨ ਭਰਤੀ ਹੋਏ ਜਿਹੜੇ ਕਾਫੀ ਕਮਜ਼ੋਰ ਪਰਿਵਾਰਾਂ ਵਿੱਚੋਂ ਸਨ। ਅੱਤਵਾਦ ਦਾ ਵੇਲਾ ਇਹਨਾਂ ਨੇ ਲੜਿਆ, ਪੂਰੀ ਲੜਾਈ ਲੜੀ ਆ, ਹਰ ਕੰਮ 'ਚ ਗਾਂਹ ਹੋਏ ਆ। ਕਰੀਬ ਤਿੰਨ ਸੌ ਪੈਂਹਠ ਛਿਆਹਠ ਸਾਡੇ ਜਵਾਨ ਜਿਹੜੇ ਸ਼ਹੀਦ ਹੋਏ ਅੱਤਵਾਦ 'ਚ। ਹੁਣ ਵੀ ਤੁਸੀਂ ਤੁਸੀਂ ਵੇਖ ਰਹੇ ਹੋ, ਕਿਸੇ ਵੀ ਥਾਣੇ 'ਚ ਕੋਈ ਮੁਕਾਬਲਾ ਕੁਛ ਹੁੰਦਾ, ਸਾਡੇ ਜਵਾਨ ਅੱਗੇ ਹੁੰਦੇ ਆ। ਥੋੜੇ ਜਿਹੇ ਚੰਦ ਦਿਨਾਂ ਦੀ ਗੱਲ ਆ, ਪਟਿਆਲਾ ਦੇ ਵਿੱਚ ਇੱਕ ਜਵਾਨ ਨੂੰ ਕਿਡਨੈਪ ਨਿਆਣੇ ਨੂੰ, ਬੱਚੇ ਨੂੰ ਕੀਤਾ ਸੀ। ਉਹਦੇ ਵਿੱਚ ਸਾਡੇ ਜਵਾਨਾਂ ਨੇ ਬਿਲਕੁਲ ਨਿਡਰ ਹੋ ਕੇ ਅੱਗੇ ਹੋ ਕੇ ਡਿਊਟੀ ਕੀਤੀ ਆ। ਉਸ ਵਕਤ ਨਹੀਂ ਸਰਕਾਰ ਸੋਚਦੀ ਕਿ ਉਸ ਟਾਈਮ ਤੇ ਅਹ, ਆਪਣੇ ਭਗਵੰਤ ਮਾਨ ਜੀ ਸੁੱਤੇ ਹੁੰਦੇ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਇੱਕ ਵਲੰਟੀਅਰ ਨੇ ਅੱਗੇ ਹੋ ਕੇ ਜਾਨ ਦਿੱਤੀ ਆ, ਅੱਗੇ ਹੋਏ ਨੇ, ਆਪਣੇ ਗੋਲੀਆਂ ਖਾਧੀਆਂ, ਇੱਕ ਦੇ ਕੰਨ ਤੇ ਗੋਲੀ ਵੱਜੀ ਪਈ ਆ, ਜਿਹਦਾ ਕਿ ਅੱਜ ਇਲਾਜ ਪੰਜਾਬ ਪੁਲਿਸ ਕਰਾ ਰਹੀ ਆ। ਕੱਲ ਨੂੰ ਜਦੋਂ ਉਹ ਵੀ ਘਰ ਉੱਥੋਂ ਛੁੱਟੀ ਮਿਲ ਜਾਣੀ ਹਸਪੀਟਲ, ਉਹਨਾਂ ਨੂੰ ਆਪਣੇ ਖਰਚੇ ਤੇ ਸਭ ਕੁਝ ਕਰਾਉਣਾ ਪੈਣਾ। ਸਰਕਾਰਾਂ ਕੰਮ ਲੈਣ ਲੱਗੇ, ਬਿਲਕੁਲ ਸਾਡੇ ਕੋਲ ਕੰਮ ਲੈਣ ਲੱਗੇ ਉਸ ਟਾਈਮ ਤੇ ਹੋਏ ਕਹਿਣਗੇ ਕਿ ਤੁਸੀਂ ਪੰਜਾਬ ਪੁਲਿਸ ਤੇ ਕਾਂਸਟੇਬਲ ਥਾਣੇਦਾਰ ਦੇ ਬਰਾਬਰ ਹੋ, ਪਰ ਜਦੋਂ ਸਾਨੂੰ ਅਸੀਂ ਕੁਝ ਮੰਗਦੇ ਹਾਂ ਤੇ ਮੂੰਹ ਲਮਕਾ ਕੇ ਸਾਨੂੰ ਦੱਸ ਦਿੰਦੇ ਹਨ। ਹੁਣ ਤੇ ਮਿਲਣਾ ਵੀ ਪਸੰਦ ਨਹੀਂ ਕਰਦੇ ਜਿਹੜੇ ਪੰਜਾਬ ਦੇ ਸੀਐਮ ਆ। ਪਰ ਅਸੀਂ ਵੀ ਵਾਅਦਾ ਕਰਦੇ ਹਾਂ, ਤੁਸੀਂ ਅੱਜ ਸਾਨੂੰ ਮਿਲਣਾ ਨਹੀਂ ਪਸੰਦ ਕਰ ਰਹੇ, ਆਉਣ ਵਾਲੇ ਦਿਨਾਂ 'ਚ ਲੋਕੀ ਤੁਹਾਨੂੰ ਵੀ ਪਸੰਦ ਨਹੀਂ ਕਰਨਗੇ। ਜੇਕਰ ਅਸੀਂ ਦੁਖੀ ਮਨਾਂ ਨਾਲ ਆਪਣੇ ਜਵਾਨਾਂ ਨੂੰ ਘਰਾਂ ਨੂੰ ਭੇਜ ਰਹੇ ਹਾਂ ਖਾਲੀ ਹੱਥ, ਤੇ ਇਸੇ ਤਰ੍ਹਾਂ ਖਾਲੀ ਹੱਥ ਤੁਸੀਂ ਵੀ ਆਉਣ ਵਾਲੀ ਇਲੈਕਸ਼ਨਾਂ ਤੋਂ ਜਾਓਗੇ। ਇਸ ਤੋਂ ਵੱਧ ਹੋਰ ਅਸੀਂ ਕੀ ਕਹਿ ਸਕਦੇ?